ਕੇਂਦਰ ਸਰਕਾਰ ਵੱਲੋਂ ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਏ ਗਏ ਨੇ ਔਰ ਲੁਧਿਆਣਾ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਨੇ। ਹੁਣ ਪੈਟਰੋਲ ਛਿਆਨਵੇਂ ਰੁਪਏ ਸੱਤਰ ਪੈਸੇ ਹੋ ਗਿਆ, ਡੀਜ਼ਲ ਛਿਆਸੀ ਰੁਪਏ ਸਤਾਨਵੇਂ ਪੈਸੇ ਹੋ ਗਿਆ। ਇਸ ਤੋਂ ਪਹਿਲੇ ਜਿਹੜਾ ਪੈਟਰੋਲ ਦਾ ਰੇਟ ਸੀ, ਉਹ ਪੈਟਰੋਲ ਦਾ ਰੇਟ ਅਠਾਨਵੇਂ ਰੁਪਏ ਸੱਠ ਪੈਸੇ ਸੀ ਤੇ ਅਠਾਸੀ ਰੁਪਏ ਇਕਾਨਵੇਂ ਪੈਸੇ ਡੀਜ਼ਲ ਦਾ ਰੇਟ ਸੀ। ਔਰ ਅੱਜ ਜਿਹੜਾ ਰੇਟ ਘਟਾਇਆ ਗਿਆ, ਇੱਕ ਰੁਪਏ ਨੱਬੇ ਪੈਸੇ ਪੈਟਰੋਲ ਘਟਾਇਆ ਤੇ ਇੱਕ ਰੁਪਏ ਚੁਰਾਨਵੇਂ ਪੈਸੇ ਡੀਜ਼ਲ ਘਟਾਇਆ। ਅੱਛਾ, ਕਿਵੇਂ ਦੇਖਦੇ ਹੋ ਪੈਟਰੋਲ ਅਤੇ ਡੀਜ਼ਲ ਦਾ ਜਿਹੜਾ ਰੇਟ ਆ ਘਟਿਆ? ਜਿਸ ਤਰ੍ਹਾਂ ਦੇ ਨਾਲ ਇਹ ਪੈਟਰੋਲ ਦਾ ਰੇਟ ਜ਼ਿਆਦਾ ਵੱਧਦਾ ਸੀ ਤੇ ਫਰਕ ਕਾਫੀ ਜੇਬ ਤੇ ਪੈਂਦਾ ਸੀ।
ਪੈਂਦਾ ਸੀ, ਬਿਲਕੁਲ ਜ਼ਰੂਰ ਪੈਂਦਾ ਸੀ। ਹੁਣ ਬਹੁਤ ਵਧੀਆ ਗੱਲ ਹੈ, ਘਟ ਗਿਆ, ਚੰਗੀ ਗੱਲ।
ਸਰਕਾਰ ਨੇ ਜਿਹੜਾ ਇਹ ਘਟਾਇਆ, ਇਹ ਠੀਕ ਹੈ? ਤੁਹਾਡੇ ਜਿਹੜਾ ਬਜਟ ਹੈ ਉਸ ਦੇ ਉੱਤੇ ਥੋੜਾ ਫਰਕ ਪਏਗਾ?
ਫਰਕ ਹੈ, ਜ਼ਰੂਰ ਪਏਗਾ, ਥੋੜ੍ਹਾ ਜਿਹਾ ਤਾਂ ਜ਼ਰੂਰ ਪਏਗਾ।
ਸੋ ਲੋਕ ਜਿਹੜੇ ਰੇਟ ਘਟੇ ਨੇ, ਉਹ ਆਖ ਰਹੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਪੈਟਰੋਲ ਦੇ ਰੇਟ ਜ਼ਿਆਦਾ ਸੀ ਤਾਂ ਬਜਟ ਤੇ ਕਾਫੀ ਫਰਕ ਪੈਂਦਾ ਸੀ। ਮੈਂ ਪੈਟਰੋਲ ਪੰਪ ਦੀਆਂ ਉਹ ਤਸਵੀਰਾਂ ਦਿਖਾ ਰਿਹਾ, ਮਸ਼ੀਨ ਦੇ ਉੱਤੇ ਛਿਆਨਵੇਂ ਰੁਪਏ ਸੱਤਰ ਪੈਸੇ ਪੈਟਰੋਲ ਹੋ ਗਿਆ, ਛਿਆਸੀ ਰੁਪਏ ਸਤਾਨਵੇਂ ਪੈਸੇ ਡੀਜ਼ਲ ਹੋ ਗਿਆ। ਪੈਟਰੋਲ ਤੇ ਡੀਜ਼ਲ ਦਾ ਰੇਟ ਘਟਿਆ, ਫਰਕ ਪਏਗਾ?
ਹਾਂਜੀ, ਜ਼ਰੂਰ ਪਏਗਾ ਜੀ। ਬਹੁਤ ਹੀ ਬਹੁਤ ਵਧੀਆ ਗੱਲ ਹੈ, ਘਟਣਾ ਚਾਹੀਦਾ ਰੇਟ। ਸੋ ਸਾਨੂੰ ਸਾਰਿਆਂ ਨੂੰ ਵਧੀਆ ਰਹੇਗਾ, ਸਾਡੀ ਬੱਚਤ 'ਚ ਵੀ ਫਾਇਦਾ ਆਏਗਾ। ਸੋ ਬਹੁਤ ਵਧੀਆ ਗੱਲ ਹੈ, ਘਟਣਾ ਚਾਹੀਦਾ ਰੇਟ।
ਸੋ ਬਚਤ ਤੇ ਵੀ ਫਾਇਦਾ ਹੋਵੇਗਾ, ਇਹ ਲੋਕਾਂ ਦਾ ਆਖਣਾ ਹੈ, ਯੂਥ ਜਿਹੜਾ ਪੈਟਰੋਲ ਪਵਾ ਰਿਹਾ। ਅੱਛਾ, ਪਿਛਲੇ ਕਈ ਮਹੀਨਿਆਂ ਤੋਂ ਨਾ ਪੈਟਰੋਲ ਦਾ ਰੇਟ ਵਧਿਆ ਸੀ ਤੇ ਨਾ ਡੀਜ਼ਲ ਦਾ, ਪਰ ਹੁਣ ਘਟਾਇਆ ਗਿਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਵਧੀਆ ਗੱਲ ਹੈ ਜੀ, ਘਟਾਇਆ ਗਿਆ। ਅਸੀਂ ਤਾਂ ਚਾਹੁੰਦੇ ਹਾਂ ਹੋਰ ਵੀ ਘਟਾਇਆ ਜਾਵੇ। ਜਿਹੜੀ ਸਰਕਾਰ ਆਈ ਆ ਹੁਣ ਦੇਖ ਦੇਖ ਰਹੀ ਹੈ ਜਿਹੜੇ ਹਿਸਾਬ, ਦੋ ਰੁਪਇਆ ਘਟਾਇਆ ਰੇਟ, ਹੋਰ ਵੀ ਘਟਾਉਣਾ ਚਾਹੀਦਾ ਰੇਟ।
ਹੋਰ ਵੀ ਰੇਟ ਘਟਾਉਣਾ ਚਾਹੀਦਾ, ਲੋਕਾਂ ਦਾ ਆਖਣਾ ਹੈ। ਔਰ ਮੈਂ ਇੱਕ ਵਾਰੀ ਫਿਰ ਤਸਵੀਰਾਂ ਦਿਖਾ ਰਿਹਾ ਕਿ ਛਿਆਨਵੇਂ ਰੁਪਏ ਸੱਤਰ ਪੈਸੇ ਪੈਟਰੋਲ ਹੋ ਗਿਆ, ਛਿਆਸੀ ਰੁਪਏ ਸਤਾਨਵੇਂ ਪੈਸੇ ਡੀਜ਼ਲ ਹੋ ਗਿਆ। ਕੱਲ ਜਿਹੜਾ ਰੇਟ ਸੀ ਪੈਟਰੋਲ ਦਾ, ਉਹ ਅਠਾਨਵੇਂ ਰੁਪਏ ਸੱਠ ਪੈਸੇ ਪੈਟਰੋਲ ਸੀ ਤੇ ਡੀਜ਼ਲ ਅਠਾਸੀ ਰੁਪਏ ਇਕਾਨਵੇਂ ਪੈਸੇ ਸੀ। ਔਰ ਅੱਜ ਛਿਆਨਵੇਂ ਰੁਪਏ ਸੱਤਰ ਪੈਸੇ ਪੈਟਰੋਲ ਹੈ ਤੇ ਡੀਜ਼ਲ ਦਾ ਰੇਟ ਛਿਆਨਵੇਂ ਰੁਪਏ ਸਤਾਨਵੇਂ ਪੈਸੇ ਹੈ। ਤਕਰੀਬਨ ਪੈਟਰੋਲ ਦੇ ਵਿੱਚ ਇੱਕ ਰੁਪਏ ਨੱਬੇ ਪੈਸੇ ਦਾ ਘੱਟ ਕੀਤਾ ਗਿਆ ਔਰ ਡੀਜ਼ਲ ਇੱਕ ਰੁਪਏ ਚੁਰਾਨਵੇਂ ਪੈਸੇ ਘੱਟ ਕੀਤਾ ਗਿਆ। ਇਹ ਲੁਧਿਆਣਾ ਦਾ ਰੇਟ ਹੈ ਔਰ ਜਿਸ ਤਰ੍ਹਾਂ ਦੇ ਨਾਲ ਇਹ ਰੇਟ ਪੈਟਰੋਲ ਪੰਪਾਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਵਿੱਚ ਘਟਾਇਆ ਗਿਆ, ਲੋਕ ਇਸ ਦਾ welcome ਕਰ ਰਹੇ ਨੇ, ਆਖ ਰਹੇ ਨੇ ਕਿ ਹੋਰ ਵੀ ਪੈਟਰੋਲ ਅਤੇ ਡੀਜ਼ਲ ਦੇ ਰੇਟ ਘਟਣੇ ਚਾਹੀਦੇ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।